ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪੜਾਂਗੇ ਉਹਨਾਂ ਔਰਤਾਂ ਬਾਰੇ ਜੋ ਬਹੁਤ ਭਾਗਾਂ ਵਾਲੀਆਂ ਹੁੰਦੀਆਂ ਨੇ। ਉਹਨਾਂ ਦੇ ਚਾਰ ਨਿਸ਼ਾਨੀਆਂ ਹੁੰਦੀਆਂ ਨੇ। ਮੰਨਿਆ ਜਾਂਦਾ ਹੈ ਜਿਨ੍ਹਾਂ ਔਰਤਾਂ ਦੇ ਪੈਰਾਂ ਦੀਆਂ ਤਲੀਆਂ ਨੂੰ ਪਸੀਨਾ ਨਹੀਂ ਆਉਂਦਾ, ਉਹ ਔਰਤਾਂ ਬਹੁਤ ਭਾਗਾਂ ਵਾਲੀਆਂ ਹੁੰਦੀਆਂ ਹਨ। ਉਹ ਰਾਣੀਆਂ ਵਾਂਗ ਰਹਿੰਦੀਆਂ ਹਨ। ਦੇਖ ਲਓ ਤੁਹਾਡੇ ਘਰ 'ਚ ਵੀ ਅਗਰ ਕੋਈ ਹੈ ਇੱਦਾਂ ਦਾ। ਬਾਕੀ ਦੂਜੇ ਨੰਬਰ 'ਤੇ ਆਉਂਦੀਆਂ ਨੇ, ਸਭ ਤੋਂ ਜ਼ਿਆਦਾ ਭਾਗਾਂ ਵਾਲੀਆਂ ਉਹ ਔਰਤਾਂ ਹੁੰਦੀਆਂ ਨੇ ਜੋ ਕੰਮ ਤੋਂ ਕਦੇ ਮਨਾ ਨਹੀਂ ਕਰਦੀਆਂ, ਕੰਮ ਨੂੰ ਕਦੇ ਵੀ ਕਤਰਾਉਂਦੀਆਂ ਨਹੀਂ, ਆਪਣੇ ਪਤੀ ਦੀ ਹਮੇਸ਼ਾ ਆਪਣੇ ਪਰਿਵਾਰ ਦੀ ਦੇਖਭਾਲ ਕਰਦੀਆਂ ਹਨ ਅਤੇ ਉਹ ਘਰ ਵੀ ਹਮੇਸ਼ਾ ਤਰੱਕੀ ਵੱਲ ਵੱਧਦਾ। ਅੱਗੇ ਆਉਂਦੀਆਂ, ਜਿਨ੍ਹਾਂ ਔਰਤਾਂ ਦੀ ਬੋਲੀ ਬਹੁਤ ਮਿੱਠੀ ਹੁੰਦੀ ਹੈ, ਸਭ ਨਾਲ ਪਿਆਰ ਨਾਲ ਗੱਲ ਕਰਦੀਆਂ ਨੇ, ਬੜਿਆਂ ਦਾ ਸਤਿਕਾਰ ਕਰਦੀਆਂ ਨੇ, ਉਹ ਵੀ ਬਹੁਤ ਭਾਗਾਂ ਵਾਲੀਆਂ ਹੁੰਦੀਆਂ ਨੇ। ਜੋ ਔਰਤਾਂ ਖਾਣਾ ਬਣਾਉਣ ਤੋਂ ਪਹਿਲਾਂ ਨਹਾ ਧੋ ਕੇ ਫਿਰ ਰਸੋਈ ਵਿੱਚ ਜਾਂਦੀਆਂ ਨੇ ਅਤੇ ਗੁਰਬਾਣੀ ਦਾ ਜਾਪ ਕਰਕੇ ਖਾਣਾ ਬਣਾਉਂਦੀਆਂ ਹਨ, ਉਹ ਔਰਤਾਂ ਵੀ ਬਹੁਤ ਭਾਗਾਂ ਵਾਲੀਆਂ ਹੁੰਦੀਆਂ ਹਨ ਅਤੇ ਆਪਣੇ ਪਰਿਵਾਰ ਨੂੰ ਹਮੇਸ਼ਾ ਪਿਆਰ ਕਰਦੀਆਂ ਹਨ। ਜਿਨ੍ਹਾਂ ਔਰਤਾਂ ਦੇ ਵਾਲ ਘੁੰਗਰਾਲੇ, ਮੁਲਾਇਮ ਅਤੇ ਚਮਕਦਾਰ ਹੁੰਦੇ ਹਨ, ਉਹ ਆਪਣੇ ਪਤੀ ਦੀ ਕਿਸਮਤ ਨੂੰ ਵਧਾਉਂਦੀਆਂ ਹਨ। ਅਤੇ ਜੀ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਪਿਆਰਾ ਜਿਹਾ ਕਮੈਂਟ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ, ਅਤੇ ਇਸ ਕਰਕੇ ਜਿਹੜੀ ਅਗਲੀ ਮੈਂ ਕੋਈ ਵੀਡੀਓ ਪਾਵਾਂ ਤੇ ਤੁਹਾਡੇ ਕੋਲ ਉਸ ਦਾ ਨੋਟੀਫਿਕੇਸ਼ਨ ਪਹੁੰਚ ਜਾਵੇ। ਆਪਣੇ ਆਪਣੇ ਘਰ ਦਾ ਧਿਆਨ ਰੱਖੋ, ਕੋਸ਼ਿਸ਼ ਕਰੋ ਕਿ ਜਿਹੜੇ ਵੀ ਪੁਆਇੰਟ ਨੇ, ਅਗਰ ਕੋਈ ਔਰਤ ਪੜ੍ਹ ਰਹੀ ਹੈ, ਕੋਈ ਲੇਡੀ ਮੇਰੀ ਭੈਣ ਪੜ੍ਹ ਰਹੀ ਹੈ, ਹੈ ਨਾ, ਦੇਖੋ ਕਿ ਆਪਣੇ 'ਚ ਇਹ ਚੀਜ਼ਾਂ ਹੈਗੀਆਂ ਨੇ, ਜੇ ਨਹੀਂ ਹੈਗੀਆਂ ਤਾਂ ਉਹਨਾਂ ਚੀਜ਼ਾਂ ਨੂੰ ਆਪਾਂ ਵੀ ਆਪਣੇ ਅੰਦਰ ਲੈ ਕੇ ਆਈਏ, ਇਹਨਾਂ ਨੂੰ ਅਪਣਾਈਏ, ਹੈ ਨਾ। ਅਤੇ ਹਰ ਇੱਕ ਨੂੰ ਆਪਣਾ ਆਪਣਾ ਪਰਿਵਾਰ ਪਿਆਰਾ ਹੁੰਦਾ ਅਤੇ ਬਾਕੀ ਬਹੁਤ ਭਾਗਾਂ ਵਾਲੀਆਂ ਹੁੰਦੀਆਂ ਨੇ ਜੋ ਔਰਤਾਂ ਇੱਦਾਂ ਕਰਦੀਆਂ ਨੇ।